ਹੁਣ ਕਿਉਂ ਸੱਜਣਾ ਵੇ ਸੱਜਣਾ ਔਸੇ ਪਾਸੇ ਮਾਰਦੇ ਫਿਰਦੇ ਗੇ।
ਇੱਕ ਦੌਰ ਸੀ, ਖੁਦਾ ਬੰਦੇ ਦੇ ਕੋਲ ਆਪ ਆਉਂਦਾ ਸੀ, ਪਰ ਜਦੋਂ ਦਾ ਹੁਕਮ ਚੋਂ ਬਾਹਰ ਹੋ ਗਿਆ, ਇਹ ਰੱਬ ਨੂੰ ਲੱਭਦਾ ਫਿਰਦਾ। ਪਰ ਜਿਹੜੇ ਅੱਜ ਵੀ ਹੁਕਮ 'ਚ ਨੇ ਨਾ, ਰੱਬ ਉਹਨਾਂ ਨੂੰ ਆਪ ਮਿਲਣ ਆਉਂਦਾ। ਹੁਣ ਕਿਉਂ ਸਜਣਾ ਹੁਣ ਕਿਉਂ ਹੁਣ ਕਿਉਂ ਸਜਣਾ ਆਸੇ ਪਾਸੇ ਮਾਰਦਾ ਫਿਰਦਾ ਗੇੜੇ? ਦੂਰ ਵੇ ਦੂਰ ਵੇ ਦੂਰ, ਦੂਰ ਦਰਾਡੇ ਲੱਭਦਾ ਫਿਰਦਾ, ਯਾਰ ਬੈਠਾ ਈ ਨੇੜੇ। ਦੂਰ ਦਰਾਡੇ ਲੱਭਦਾ ਫਿਰਦਾ, ਯਾਰ ਬੈਠਾ ਹੀ ਨੇੜੇ। ਕਿੰਨੀ ਨੇੜੇ ਬੈਠਾ ਹੈ, ਕਿੰਨੀ ਨੇੜੇ ਬੈਠਾ ਹੈ, ਦੱਸ। ਦੂਸਰਿਆਂ ਨੂੰ ਫੋਲਦਾ ਫਿਰਨਾ ਹੈ, ਦੂਸਰਿਆਂ ਦੀਆਂ ਗਲਤੀਆਂ ਫੋਲਦਾ ਫਿਰਨਾ, ਕਿਤੇ ਆਪਣੇ ਆਪ ਨੂੰ ਫੋਲ ਕੇ ਵੇਖ, ਕਦੀ ਆਪਣੇ ਦਿਲ ਦੇ ਮਕਾਨ ਨੂੰ ਝਾੜ ਕੇ ਵੇਖ, ਝਾੜ ਕੇ ਵੇਖ। ਇਹ ਕਲਾਮ 'ਚ ਲਿਖਿਆ ਕਿ ਦੁਆ ਕਰਨੀ ਤੇ ਕੋਠੜੀ 'ਚ ਜਾ ਕੇ ਕਰ, ਦੁਆ ਕਰਨੀ ਤੇ ਖਾਬ 'ਚ ਕਰ, ਪਰ ਸੱਚੀ ਕਰ। ਇਨਸਾਨ ਖਾਬ 'ਚ ਨਹੀਂ ਝੂਠ ਬੋਲਦਾ, ਇਨਸਾਨ ਖਾਬ 'ਚ ਨਹੀਂ ਝੂਠ ਬੋਲਦਾ। ਜਾਗਦਾ ਹੋਵੇਗਾ ਤੇ ਝੂਠ ਬੋਲੇਗਾ। ਜੇ ਜਾਗਦਾ ਕਰਦਾ ਨਾ ਦੁਆ, ਤੇ ਉਹਨੇ ਕਹਿਣਾ ਸੀ ਮੇਰੇ 'ਚ ਅਕਲ ਬੜੀ ਹੈ, ਮੈਨੂੰ ਹੋਰ ਦੇ। ਉਹ ਕਹਿੰਦਾ ਸੀ ਮੈਂ ਖਾਬ 'ਚ ਕਿਹਾ ਕਿ ਮੈਂ ਬੇਅਕਲਾ ਹਾਂ, ਮੈਨੂੰ ਅਕਲ ਦੇ ਕਿ ਮੈਂ ਸਭ ਕੁਝ ਚਲਾ ਸਕਾਂ। ਪਰ ਇਨਸਾਨ ਅੱਜ ਦਾ ਚਲਾਕ ਬੜਾ ਹੈ। ਇਹ ਪੁੱਛੋ ਕਿੰਨਾ ਚਲਾਕ ਹੈ ਇਨਸਾਨ, ਕਿੰਨਾ ਚਲਾਕ ਹੈ, ਇਹ ਪੁੱਛੋ, ਪੁੱਛ ਪੁੱਛ ਪੁੱਛ, ਫਿਰ ਪੁੱਛ। ਇਨਸਾਨ ਇੰਨਾ ਚਲਾਕ ਹੈ, ਚਾਰ ਕੁ ਆਇਤਾਂ ਸਿੱਖ ਕੇ ਤੇ ਸੋਚਦਾ ਮੈਨੂੰ ਇਲਮ ਆ ਗਿਆ, ਇਲਮ ਆ ਗਿਆ। ਆਇਤਾਂ ਪੜ੍ਹਨੀਆਂ, ਇੱਕ ਹੋਰ ਗੱਲ ਦੱਸਾਂ, ਆਇਤ, ਬਾਈਬਲ ਦਾ ਗਿਆਨ ਇੱਕ ਨੌਲੇਜ ਹੈ, ਇੱਕ ਨੌਲੇਜ ਹੈ, ਇੱਕ ਨੌਲੇਜ ਹੈ। ਹਰ ਕਿਤਾਬ ਦਾ ਗਿਆਨ ਰੱਖਣਾ, ਇਹਨੂੰ ਨੌਲੇਜ ਕਹਿੰਦੇ ਨੇ, ਇਹਨੂੰ ਖਿਦਮਤ ਨਹੀਂ ਕਹਿੰਦੇ, ਇਹਨੂੰ ਸੇਵਾ ਨਹੀਂ ਕਹਿੰਦੇ। ਖਿਦਮਤ ਤੇ ਹੁੰਦੀ ਤੇਰੇ ਮਰਨ ਤੋਂ ਸ਼ੁਰੂ। ਜਿੱਦਣ ਤੂੰ ਮਰੇ ਤੇ ਤੇਰਾ ਗੁਰੂ ਤੇਰੇ ਵਿੱਚ ਜਾ ਕੇ ਉੱਥੋਂ ਖਿਦਮਤ ਸ਼ੁਰੂ ਹੁੰਦੀ ਹੈ। ਇਲਮ ਰੱਖਣਾ, ਕਿਹੜੀ ਆਇਤ ਕਿੱਥੇ ਲਿਖੀ ਹੈ, ਕਿਵੇਂ ਲਿਖੀ ਹੈ, ਉਸ ਆਇਤ ਨੂੰ ਉਸ ਆਇਤ ਦੇ ਨਾਲ ਜੋੜ ਕੇ ਲੋਕਾਂ ਨੂੰ ਸੁਣਾਉਣਾ, ਇਹ ਹੋਰ ਗੱਲ ਹੈ, ਇਹ ਹੋਰ ਗੱਲ ਹੈ। ਆਇਤ ਨੂੰ ਜਿਉਂਦਿਆਂ ਕਰਨਾ, ਉਹਦੇ ਵਿੱਚ ਆਪਣਾ ਚਿਹਰਾ ਰੱਖ ਕੇ ਆਪਣੇ ਵਿੱਚੋਂ ਦੀ ਦਿਖਾਉਣਾ, ਇਹ ਹੋਰ ਗੱਲ ਹੈ। ਉਹਨੂੰ ਖਿਦਮਤ ਕਹਿੰਦੇ ਨੇ। ਇੱਕ ਨਮਾਜ਼ ਦੇ ਬਦਲੇ ਰੱਬ ਕੋਲੋਂ ਤੂੰ ਲੱਖਾਂ ਸ਼ੈਵਾਂ ਮੰਗੇ। ਹਾਲੇ ਤੇ ਜਿਹੜੀਆਂ ਕੀਤੀਆਂ ਨੇ ਨਾ ਦੁਆਵਾਂ, ਹਾਲੇ ਜਿਹੜੀ ਇਬਾਦਤ ਕੀਤੀ ਏ, ਉਹਦਾ ਹਿਸਾਬ ਲੈਣਾ ਰੱਬ ਨੇ ਵੀ ਕਿਹੜੀ ਇੱਕ ਦੁਆ ਤੇ ਕਿਹੜੀ ਇੱਕ ਇਬਾਦਤ ਤੂੰ ਮੇਰੇ ਵਾਸਤੇ ਕੀਤੀ। ਉਹ ਤੇ ਕੀਤੀ ਆਪਣੀਆਂ ਬਰਕਤਾਂ ਵਾਸਤੇ, ਆਪਣੇ ਦੁੱਖਾਂ ਨੂੰ ਮਿਟਾਉਣ ਵਾਸਤੇ, ਆਪਣੀਆਂ ਅਜ਼ਮਾਇਸ਼ਾਂ ਤੋਂ ਬਚਣ ਵਾਸਤੇ ਕੀਤੀ, ਮੇਰੇ ਵਾਸਤੇ ਕੀ ਕੀਤਾ? ਇਹ ਜਦੋਂ ਹਿਸਾਬ ਲੈਣਾ ਤੇ ਹਿਸਾਬ ਉੱਥੇ ਦਿੱਤਾ ਨਹੀਂ ਜਾਣਾ। ਇੱਕ ਨਮਾਜ਼ ਦੇ ਬਦਲੇ ਰੱਬ ਕੋਲੋਂ ਤੂੰ ਲੱਖਾਂ ਸ਼ੈਵਾਂ ਮੰਗੇ, ਉਹਦੇ ਕਰਮ ਦਾ ਸ਼ੁਕਰ ਨਹੀਂ ਕਰਦੇ, ਸ਼ੁਕਰ ਨਹੀਂ ਕਰਦੇ, ਸ਼ੁਕਰ ਨਹੀਂ ਕਰਦੇ, ਉਹਦੇ ਕਰਮ ਦਾ ਵੇ ਸ਼ੁਕਰ ਨਹੀਂ ਕਰਦੇ। ਸਾਦਕ ਮੂਲ ਨਾ ਸੰਗੇ ਵੇ, ਉਹਦੇ ਕਰਮ ਦਾ ਸ਼ੁਕਰ ਨਹੀਂ ਕਰਦਾ, ਸ਼ੁਕਰ ਨਹੀਂ ਕਰਦਾ, ਸ਼ੁਕਰ ਨਹੀਂ ਕਰਦਾ ਓਏ ਉਹਦੇ। ਬੜੀ ਭੀੜ ਸੀ। ਇੱਕ ਇਨਸਾਨ ਮੂਸਾ ਨੂੰ ਕਹਿੰਦਾ, ਤੇਰੀ ਤੇ ਗੱਲਬਾਤ ਸਿੱਧੀ ਹੈ ਯਾਰ ਰੱਬ ਨਾਲ। ਕਹਿੰਦਾ ਉਹਨੂੰ ਕਹੀਂ ਮੇਰੇ ਕੋਲ ਬੜਾ ਕੁਛ ਹੈ, ਮੈਨੂੰ ਹੋਰ ਨਾ ਦੇਵੇ, ਹੋਰ ਨਾ ਦੇਵੇ, ਮੇਰੇ ਕੋਲ ਬੜਾ ਕੁਛ ਹੈ। ਉਹ ਆਂਦਾ ਕੋਈ ਨਹੀਂ, ਤੇਰਾ ਸੁਨਾ ਦੇ ਦਾਂਗਾ ਰੱਬ ਨੂੰ। ਅੱਗੇ ਗਿਆ, ਇੱਕ ਇਨਸਾਨ ਹੋਰ ਮਿਲਿਆ, ਆਂਦਾ ਤੇਰੀ ਰੱਬ ਨਾਲ ਸਿੱਧੀ ਗੱਲਬਾਤ ਹੈ। ਹੱਥ ਜੋੜ ਕੇ ਕਹਿੰਦਾ ਰੱਬ ਨੂੰ ਕਹੀਂ ਕੁਛ ਮੈਨੂੰ ਵੀ ਦੇ ਦੇ। ਆਂਦਾ ਤੇਰਾ ਵੀ ਸੁਣਾ ਦੇਵਾਂਗਾ। ਉਹ ਕਿੰਨੇ ਦਿਨਾਂ ਬਾਅਦ ਪਹਾੜ ਤੋਂ ਥੱਲੇ ਆਇਆ ਮੂਸਾ। ਉਹ ਫਿਰ ਜਾ ਰਿਹਾ, ਉਹ ਸ਼ਖਸ ਮਿਲਿਆ, ਉਹ ਸ਼ਖਸ ਮਿਲਿਆ, ਉਹ ਸ਼ਖਸ ਜਿਹਨੇ ਕਿਹਾ ਸੀ ਮੈਨੂੰ ਵੀ ਦੇ। ਉਹ ਸ਼ਖਸ ਮਿਲਿਆ ਤੇ ਕਹਿੰਦਾ ਮੇਰਾ ਸੁਨਾ ਦਿੱਤਾ ਰੱਬ ਨੂੰ? ਆਂਦਾ ਹਾਂਜੀ ਦਿੱਤਾ। ਆਂਦਾ ਕੀ ਕਹਿੰਦਾ? ਆਂਦਾ ਉਹ ਕਹਿੰਦਾ ਸ਼ੁਕਰਗੁਜ਼ਾਰੀ ਸ਼ੁਰੂ ਕਰ, ਫਿਰ ਮਿਲਣਾ ਸ਼ੁਰੂ ਹੋਏਗਾ। ਜੋ ਦਿੱਤਾ ਉਹਦਾ ਸ਼ੁਕਰ ਕਰ, ਸਾਵਾਂ ਦਿੱਤੀਆਂ ਇਹਦਾ ਸ਼ੁਕਰ ਕਰ। ਤੇ ਉਹ ਸ਼ੁਕਰਗੁਜ਼ਾਰੀ ਨਹੀਂ ਕਰਦਾ, ਇਸ ਕਰਕੇ ਉਹਨੂੰ ਨਹੀਂ ਮਿਲਦਾ। ਤੇ ਜਿਹਦੇ ਕੋਲ ਪਹਿਲਾਂ ਹੀ ਬੜਾ ਕੁਛ ਸੀ ਉਹ ਵੀ ਅੱਗੇ ਖੜਾ। ਆਂਦਾ ਮੇਰਾ ਸੁਨਾ ਦਿੱਤਾ? ਆਂਦਾ ਆਹੋ ਦਿੱਤਾ। ਆਂਦਾ ਕੀ ਕਹਿੰਦਾ ਰੱਬ? ਉਹ ਕਹਿੰਦਾ ਉਹਨੂੰ ਕਹੀਂ ਵੀ ਸ਼ੁਕਰਗੁਜ਼ਾਰੀ ਬੰਦ ਕਰ ਦੇ ਤੇ ਫਿਰ ਮੈਂ ਵੀ ਬੰਦ ਕਰ ਦਾਂਗਾ। ਤੇ ਜਿਹਦੇ ਕੋਲ ਕੁਛ ਹੈ ਨਾ, ਵੇਖ ਕੇ ਫਰਕ ਨਾ ਕਰਿਆ ਕਰੋ, ਇਹ ਸੋਚਿਆ ਕਰੋ ਕਿ ਉਹ ਸ਼ੁਕਰਗੁਜ਼ਾਰੀ ਕਿੰਨੀ ਕਰਦਾ ਹੋਵੇਗਾ, ਉਹ ਰੱਬ ਦਾ ਧੰਨਵਾਦ ਕਿੰਨਾ ਕਰਦਾ ਹੋਵੇਗਾ, ਇਸੇ ਕਰਕੇ ਉਹਦੇ ਕੋਲ ਬੜਾ ਕੁਛ ਹੈ। ਤੇ ਜਿਹਦੇ ਕੋਲ ਹੈ ਨਹੀਂ ਹੈ ਕੁਛ ਨਾ, ਉਹ ਵੀ ਸੋਚ ਕੇ ਰੱਖੇ, ਦੁਆ ਕਰਨ ਦਾ ਫਾਇਦਾ ਨਹੀਂ, ਉਹ ਸ਼ੁਕਰਗੁਜ਼ਾਰੀ ਨਹੀਂ ਕਰਦਾ। ਉਹਦੇ ਕਰਮ ਦਾ ਸ਼ੁਕਰ ਨਹੀਂ ਕਰਦਾ, ਵੇ ਸਾਦਕ ਮੂਲ ਨਾ ਸੰਗੇ। ਇਹ ਕਹਿਣਾ ਸੌਖਾ ਹੈ, ਉਹਦੇ ਕੋਲ ਇੰਨੇ ਘਰ, ਉਹਦੇ ਕੋਲ ਇੰਨੀਆਂ ਗੱਡੀਆਂ, ਉਹ ਇਸ ਤਰ੍ਹਾਂ ਜਾਂਦਾ, ਉਹ ਇਸ ਤਰ੍ਹਾਂ ਆਉਂਦਾ। ਇਹ ਤੇ ਵੇਖ ਕਿ ਉਹਨੇ ਕਿੰਨੀ ਜ਼ਿੰਦਗੀ ਸ਼ੁਕਰਗੁਜ਼ਾਰੀ ਕੀਤੀ ਹੋਵੇਗੀ, ਫਿਰ ਇਹ ਮੁਕਾਮ ਹਾਸਲ ਹੋਇਆ। ਤੂੰ ਵੀ ਕਰ, ਸ਼ੁਕਰ ਕਰ ਰੱਬ ਦਾ, ਤੈਨੂੰ ਬੱਚੇ ਤੰਦਰੁਸਤ ਦਿੱਤੇ। ਸ਼ੁਕਰ ਕਰ ਰੱਬ ਦਾ, ਤੈਨੂੰ ਅੱਛਾ ਘਰ ਦਿੱਤਾ। ਸ਼ੁਕਰ ਕਰ ਰੱਬ ਦਾ, ਤੈਨੂੰ ਅੱਛਾ ਕਾਰੋਬਾਰ ਦਿੱਤਾ, ਕੱਪੜੇ ਦਿੱਤੇ, ਖਾਣ ਨੂੰ ਦਿੱਤਾ। ਉਹਦਾ ਸ਼ੁਕਰ ਨਹੀਂ ਕਰਦਾ ਤੇ ਦੂਸਰੇ ਵੱਲ ਵੇਖ ਕੇ ਸੜਦਾ ਹੈ। ਕੁਛ ਨਹੀਂ ਮਿਲਣਾ, ਇਬਾਦਤ ਕਰਨ ਦਾ ਕੋਈ ਫਾਇਦਾ ਹੀ ਨਹੀਂ। ਸ਼ੁਕਰ ਕਰ ਰੱਬ ਦਾ, ਜੋ ਤੈਨੂੰ ਦਿੱਤਾ ਫਿਰ ਤੈਨੂੰ ਹੋਰ ਮਿਲੇਗਾ। ਜਿਹਦੇ ਕੋਲ ਹੈਗਾ ਉਹਨੂੰ ਹੋਰ ਦਿੱਤਾ ਜਾਏਗਾ, ਤੇ ਜਿਹਦੇ ਕੋਲ ਹੈ ਨਹੀਂ ਉਹਦੇ ਕੋਲ ਵੀ ਲੈ ਲਿਆ ਜਾਏਗਾ। ਉਹਦੇ ਕਰਮ ਦਾ ਸ਼ੁਕਰ ਨਹੀਂ ਕਰਦੇ, ਵੇ ਸਾਦਕ ਮੂਲ ਨਾ ਸੰਗੇ। ਬੇਮਤਲਬ ਰੱਬ ਦੇ ਘਰ ਦੇ ਕੋਲੋਂ ਵੀ ਨਾ ਲੰਘੇ। ਐਵੇਂ ਪੰਜ ਵੇਲੇ, ਐਵੇਂ ਪੰਜ ਵੇਲੇ ਮਾਰਦਾ ਗੇੜੇ,
ਐਵੇਂ ਪੰਜ ਵੇਲੇ ਮਾਰਦਾ ਏ ਗੇੜੇ, ਐਵੇਂ ਪੰਜ ਵੇਲੇ ਮਾਰਦਾ ਏ ਗੇੜੇ, ਐਵੇਂ ਪੰਜ ਵੇਲੇ ਮਾਰਦਾ ਏ ਗੇੜੇ,
ਐਵੇਂ ਪੰਜ ਵੇਲੇ ਮਾਰਦਾ ਗੇੜੇ,
ਐਵੇਂ ਪੰਜ ਵੇਲੇ ਮਾਰਦਾ ਏ ਗੇੜੇ, ਐਵੇਂ ਪੰਜ ਵੇਲੇ
ਗਰੇ ਗਰੇ
ਐਵੇਂ ਪੰਜ ਵੇਲੇ ਮਾਰਦਾ ਏ ਗੇੜੇ, ਐਵੇਂ ਪੰਜ ਵੇਲੇ ਮਾਰਦਾ ਏ ਗੇੜੇ, ਐਵੇਂ ਪੰਜ ਵੇਲੇ ਮਾਰਦਾ ਏ ਗੇੜੇ।
ਦਾਦਾ ਐਵੇਂ ਪੰਜ ਵੇਲੇ ਮਾਰਦਾ ਗੇੜੇ, ਓ
ਐਵੇਂ ਪੰਜ ਵੇਲੇ ਮਾਰਦਾ ਏ ਗੇੜੇ,
ਤੋਂ ਤੈਨੂੰ ਕੀ ਲੱਭਣਾ, ਐਵੇਂ
ਪੰਜ ਵੇਲੇ ਮਾਰਦਾ ਏ ਗੇੜੇ, ਮਸੀਤੋਂ ਤੈਨੂੰ ਕੀ ਲੱਭਣਾ, ਐਵੇਂ ਪੰਜ ਵੇਲੇ।
ਉਹ ਆਂਦਾ ਮੈਂ ਹੱਥ ਦੇ ਬਣਾਏ ਹੋਏ ਮੰਦਰ ਮਸਜਿਦ ਵਿੱਚ ਨਹੀਂ ਰਹਿੰਦਾ। ਆਂਦਾ ਮੈਂ ਹੱਥ ਦੇ ਬਣਾਏ ਹੋਏ ਮੰਦਰ ਮਸਜਿਦ ਗਿਰਜੇ ਵਿੱਚ ਨਹੀਂ ਰਹਿੰਦਾ, ਰਵਾਂਗਾ ਉੱਥੇ ਜਿਹੜਾ ਮੈਂ ਆਪਣੇ ਹੱਥ ਦੇ ਨਾਲ ਬਣਾਇਆ। ਤੇ ਪਹਿਚਾਨ ਆਪਣੇ ਆਪ ਨੂੰ, ਤੈਨੂੰ ਰੱਬ ਨੇ ਆਪਣਾ ਮੰਦਰ ਬਣਾਇਆ ਸੀ ਤੇ ਤੂੰ ਇਹਨੂੰ ਬਣਾ ਕੇ ਸੁੱਟਿਆ ਯਾਰ, ਤੂੰ ਇਹਨੂੰ ਬਣਾ ਕੇ ਦਿੱਤਾ ਹੈ। ਵਸਣਾ ਉਹਨੇ ਸੀ, ਤੂੰ ਕਿਸੇ ਹੋਰ ਨੂੰ ਵਸਾ ਬੈਠਾ ਹੈ। ਵਸਣਾ ਉਹਨੇ, ਇਹ ਤੂੰ ਜਾਣਦਾ ਹੈ, ਮੈਂ ਵੀ ਜਾਣਦਾ ਮੇਰੇ ਅੰਦਰ ਕੌਣ ਵਸਦਾ ਹੈ। ਕਿ ਰੱਬ ਨੂੰ ਪਿਆਰ ਕਰਨਾ ਹੈ ਕਿ ਬੱਚਿਆਂ ਨੂੰ ਪਿਆਰ ਕਰਨਾ ਹੈ। ਹਾਲੇ ਬੱਚਿਆਂ ਦੇ ਵਾਸਤੇ ਹੀ ਕਈ ਜਗ੍ਹਾ ਰੱਬ ਦੀ ਕੁਰਬਾਨੀ ਵੀ ਦਿੰਦੇ ਹਾਂ। ਬੱਚਿਆਂ ਦੇ ਵਾਸਤੇ ਅਸੀਂ ਕਈ ਜਗ੍ਹਾ ਰੱਬ ਦੀ ਕੁਰਬਾਨੀ ਦਿੰਦੇ ਹਾਂ, ਸਾਨੂੰ ਪਤਾ ਨਹੀਂ ਲੱਗਦਾ। ਇੱਕ ਦੌਰ ਸੀ, ਸੱਚਾ ਦੌਰ ਸੀ ਨਾ ਜਦੋਂ ਉਹ ਕਹਿੰਦਾ ਸੀ ਉਹਨੂੰ ਦੇ ਜਿਹਨੂੰ ਤੂੰ ਪਿਆਰ ਕਰਨਾ ਹੈ। ਹੁਣ ਦੌਰ ਪੁੱਠਾ ਹੋ ਗਿਆ। ਹੁਣ ਕਹਿੰਦਾ ਬੱਚਿਆਂ ਦੀ ਅੱਧੀ ਫੀਸ ਮਾਫ ਕਰ, ਮਾਫ ਕਰਾਉਣੀ ਹੈ, ਗੁਰੂ ਦੀ ਕੋਈ ਗੱਲ ਨਹੀਂ। ਅੱਧੀ ਫੀਸ ਮਾਫ ਕਰਾਉਣੀ, ਕਲਾਮ ਦੀ ਕੋਈ ਗੱਲ ਨਹੀਂ। ਅੱਧੀ ਫੀਸ ਕਰਕੇ ਰੱਬ ਨੂੰ ਛੱਡ ਦਿੰਦੇ ਨੇ, ਅੱਧੀ ਫੀਸ। ਉਹ ਤਖਤ ਛੱਡ ਕੇ ਅੱਧੀ ਫੀਸ ਮਾਫ ਕਰਾਉਂਦੇ ਨੇ। ਪਰ ਇਹ ਨਹੀਂ ਪਤਾ ਜਿਹੜੇ ਰੱਬ ਦੇ ਲੜ ਲੱਗੇ ਰਹਿੰਦੇ ਨੇ, ਗੁਰੂ ਦੇ ਲੜ ਲੱਗੇ ਰਹਿੰਦੇ ਨੇ ਤੇ ਕਲਾਮ ਦੇ ਹੋ ਕੇ ਰਹਿੰਦੇ ਨੇ, ਹੁਕਮ 'ਚ ਹੋ ਕੇ ਰਹਿੰਦੇ ਨੇ, ਦੁਨੀਆ ਦਾ ਤਖਤ ਵੀ ਉਹਨਾਂ ਦੇ ਪੈਰਾਂ 'ਚ ਰਹਿੰਦਾ ਹੈ। ਰੱਬ ਨੇ ਮੰਦਰ ਤੇ ਆਪਣਾ ਤੈਨੂੰ ਬਣਾਇਆ ਸੀ ਤੇ ਤੂੰ ਆਪ ਨਹੀਂ ਬਣਿਆ, ਤੂੰ ਉਹਦੇ ਲਈ ਇੱਕ ਮੰਦਰ ਬਣਾ ਦਿੱਤਾ। ਤੂੰ ਆਪ ਉਹਦਾ ਚਰਚ, ਉਹਦਾ ਗਿਰਜਾ ਨਹੀਂ ਬਣਿਆ ਤੇ ਉਹਦੇ ਲਈ ਇੱਕ ਚਰਚ ਬਣਾ ਦਿੱਤਾ। ਕਾਸ਼ ਕਿ ਤੂੰ ਉਹਦਾ ਮੰਦਰ ਬਣਦਾ, ਕਾਸ਼ ਕਿ ਤੂੰ ਉਹਦੀ ਮਸਜਿਦ ਬਣਦਾ। ਸੋਹਣੇ ਰੱਬ ਦੇ ਨੇ ਦਿਲ ਵਿੱਚ ਡੇਰੇ,
ਸੋਹਣੇ ਰੱਬ ਦੇ ਨੇ ਦਿਲ ਵਿੱਚ ਡੇਰੇ,
ਮਸੀਤੋਂ ਤੈਨੂੰ ਕੀ ਲੱਭਣਾ,
ਐਵੇਂ ਪੰਜ ਵੇਲੇ ਮਾਰਦਾ ਏ ਗੇੜੇ, ਮਸੀਤੋਂ ਤੈਨੂੰ ਕੀ ਲੱਭਣਾ, ਐਵੇਂ ਪੰਜ ਵੇਲੇ। ਸੋਹਣੇ ਰੱਬ ਦੇ ਨੇ ਦਿਲ ਵਿੱਚ ਡੇਰੇ, ਸੋਹਣੇ ਰੱਬ ਦੇ ਨੇ ਦਿਲ ਵਿੱਚ ਡੇਰੇ, ਮਸੀਤੋਂ ਤੈਨੂੰ ਕੀ ਲੱਭਣਾ, ਐਵੇਂ ਪੰਜ ਵੇਲੇ ਮਾਰਦਾ ਏ ਗੇੜੇ, ਮਸੀਤੋਂ ਤੈਨੂੰ ਕੀ ਲੱਭਣਾ, ਐਵੇਂ ਪੰਜ ਵੇਲੇ।
ਤੇਰੇ ਮਨ ਵਿੱਚੋਂ ਗਈਆਂ ਨਾ ਪਲੀਤੀਆਂ,
ਤੇਰੇ ਮਨ ਵਿੱਚੋਂ ਗਈਆਂ ਨਾ ਪਲੀਤੀਆਂ, ਤੇਰੇ ਮਨ ਵਿੱਚੋਂ ਗਈਆਂ ਨਾ ਪਲੀਤੀਆਂ।
ਇੱਕ ਸ਼ਖਸ ਹੱਥ ਖੜਾ ਕਰੇ ਆਪਣਾ, ਜਿਹੜਾ ਕਹੇ ਕਿ ਮੈਂ ਬਪਤਿਸਮਾ ਲੈਣ ਤੋਂ ਬਾਅਦ, ਪਾਕ ਰੂਹ ਪਾਉਣ ਤੋਂ ਬਾਅਦ, ਇਮਾਨਦਾਰ ਬਣਨ ਤੋਂ ਬਾਅਦ, ਇਮਾਨਦਾਰ ਦਾ ਵੈਸੇ ਅਹੁਦਾ ਹੋਰ ਹੈ, ਹਾਲੇ ਗਾਂਹ ਜਾ ਕੇ ਮਿਲਦਾ ਹੈ। ਇਮਾਨਦਾਰ ਬਣਨ ਤੋਂ ਬਾਅਦ ਜਿਹਨੇ ਕਿਸੇ ਦਾ ਬੁਰਾ ਨਾ ਤੱਕਿਆ ਹੋਵੇ ਤੇ ਜਿਹਨੇ ਦੂਸਰੇ ਨੂੰ ਨੀਵਿਆਂ ਨਾ ਵੇਖਣਾ ਚਾਹਿਆ ਹੋਵੇ ਤੇ ਜਿਹਨੇ ਇਹ ਵੀ ਨਾ ਸੋਚਿਆ ਹੋਵੇ ਇਹ ਵੀ ਨਾ ਸੋਚਿਆ ਹੋਏ ਕਿ ਇਹ ਮੇਰੇ ਨਾਲੋਂ ਚੰਗਾ ਹੈ। ਕੋਈ ਇੱਕ ਤੇ ਹੱਥ ਖੜਾ ਕਰੋ। ਐਵੇਂ ਨਾ ਹੋਵੇ ਕਿ ਲਾਸਟ 'ਚ ਜਾ ਕੇ ਪਤਾ ਲੱਗੇ ਕਿ ਇਬਾਦਤ ਦਾ ਰਾਹ ਹੀ ਕੁਝ ਹੋਰ ਸੀ ਤੇ ਅਸੀਂ ਕਿਤੇ ਹੋਰ ਫਿਰਦੇ ਰਹੇ। ਇਸ ਤਰ੍ਹਾਂ ਨਾ ਹੋਵੇ। ਮੈਂ ਦੁਆ ਕਰਾਂਗਾ ਕਿ ਤੁਹਾਨੂੰ ਇਬਾਦਤ ਦਾ ਸਹੀ ਰਾਹ, ਇਬਾਦਤ ਦੀ ਸਹੀ ਜਗ੍ਹਾ ਮਿਲੇ, ਜਿੱਥੇ ਤੁਹਾਨੂੰ, ਬੇਟਾ ਰੁਕ ਜਾ, ਜਿੱਥੇ ਤੁਹਾਨੂੰ ਜਿੱਥੇ ਤੁਹਾਨੂੰ ਰੱਬ ਦਾ ਮੰਦਰ ਬਣਨ ਤੋਂ ਕੋਈ ਰੋਕ ਨਾ ਸਕੇ। ਤੇਰੇ ਮਨ ਵਿੱਚੋਂ ਗਈਆਂ ਨਾ ਪਲੀਤੀਆਂ, ਤੇਰੇ ਮਨ ਵਿੱਚੋਂ ਗਈਆਂ ਨਾ ਪਲੀਤੀਆਂ,
ਤੇਰੇ ਮਨ ਵਿੱਚੋਂ ਗਈਆਂ ਨਾ ਪਲੀਤੀਆਂ।
ਸ਼ਕਲ ਯੇਸੂ ਦੀ ਬੰਨੀ ਹੋਵੇ ਤੇਰੇ ਵਿੱਚ ਤੇ ਤੇਰੇ ਵਿੱਚ ਨਫ਼ਰਤ ਹੋਵੇ ਦੂਸਰੇ ਲਈ। ਤੇਰੇ ਮਨ ਵਿੱਚੋਂ ਗਈਆਂ ਨਾ ਪਲੀਤੀਆਂ,
ਤੇਰੇ ਮਨ ਵਿੱਚੋਂ ਗਈਆਂ ਨਾ ਪਲੀਤੀਆਂ।
ਕਿਹੜੀ ਗੱਲ ਤੇ ਨਮਾਜ਼ਾਂ ਦੱਸ ਕੀਤੀਆਂ,
ਕਿਹੜੀ ਗੱਲ ਤੇ ਨਮਾਜ਼ਾਂ ਦੱਸ ਕੀਤੀਆਂ।
ਇੰਜ ਹੁੰਦੇ ਕਦੋਂ ਦੂਰ ਹਨੇਰੇ,
ਇੰਜ ਹੁੰਦੇ ਕਦੋਂ ਦੂਰ ਹਨੇਰੇ। ਮਸੀਹ ਤੋਂ ਤੈਨੂੰ ਕੀ ਲੱਭਣਾ ਐਵੇਂ ਪੰਜ ਵੇਲੇ ਮਾਰਦਾ ਗੇੜੇ, ਮਸੀਹ ਤੋਂ ਤੈਨੂੰ ਕੀ ਲੱਭਣਾ ਐਵੇਂ ਪੰਜ ਵੇਲੇ। ਇੰਜ ਹੁੰਦੇ ਕਦੋਂ ਦੂਰ ਹਨੇਰੇ, ਇੰਜ ਹੁੰਦੇ ਕਦੋਂ ਦੂਰ ਹਨੇਰੇ। ਮਸੀਹ ਤੋਂ ਤੈਨੂੰ ਕੀ ਲੱਭਣਾ ਐਵੇਂ ਪੰਜ ਵੇਲੇ ਮਾਰਦਾ ਗੇੜੇ, ਮਸੀਹ ਤੋਂ ਤੈਨੂੰ ਕੀ ਲੱਭਣਾ ਐਵੇਂ ਪੰਜ ਵੇਲੇ।
ਕੌਣ ਕੌਣ ਜਾਣਦਾ ਕਿ ਉਹ ਦਿਲਾਂ ਗੁਰਦਿਆਂ ਨੂੰ ਜਾਣਨ ਵਾਲਾ ਖੁਦਾ ਹੈ? ਸਾਰੇ ਜਾਣਦੇ ਆ। ਤੇਰੇ ਦਿਲ ਦੇ ਵਿੱਚ ਕੀ ਉਹ ਸਭ ਜਾਣਦਾ ਹੈ। ਜਦੋਂ ਜਦੋਂ ਤੂੰ ਕਿਸੇ ਦਾ ਬੁਰਾ ਚਾਹੁੰਦਾ ਨਾ, ਇਹ ਵੀ ਜਾਣਦਾ ਹੈ। ਜਦੋਂ ਜਦੋਂ ਤੂੰ ਇਬਾਦਤ ਵਿੱਚ ਦੂਸਰਾ ਕੰਮ ਕਰਕੇ ਜਾਣਾ ਨਾ, ਉਹ ਵੀ ਜਾਣਦਾ ਕਿ ਮੈਨੂੰ ਪਹਿਲ ਦੇ ਰਿਹਾ ਕਿ ਦੂਸਰੇ ਨੰਬਰ ਤੇ ਰੱਖਿਆ, ਉਹ ਵੀ ਜਾਣਦਾ ਹੈ। ਤੇ ਅੱਜ ਤੂੰ ਕੀ ਲੈਣ ਆਇਆ ਹੈ ਰੱਬ ਦੇ ਕੋਲੋਂ, ਅੱਜ ਕਿਹੜੀ ਦੁਆ ਕਰਨ ਆਇਆ ਰੱਬ ਦੇ ਕੋਲੋਂ, ਇਹ ਵੀ ਜਾਣਦਾ ਹੈ। ਤੂੰ ਕਿਹੜੇ ਦੁੱਖ ਆਪਣੇ ਟਾਲਣ ਵਾਸਤੇ ਆਇਆ ਰੱਬ ਦੇ ਕੋਲੋਂ, ਇਹ ਵੀ ਜਾਣਦਾ ਹੈ। ਇਹ ਤੇਰਾ ਪਿਆਰ ਕੀ ਏ, ਜਦੋਂ ਇਬਾਦਤ ਕੀਤੀ ਮਤਲਬ ਦੇ ਨਾਲ ਕੀਤੀ। ਇਹ ਤੇਰਾ ਪਿਆਰ ਕੀ ਏ, ਜਦੋਂ ਵੀ ਰੱਬ ਯਾਦ ਆਇਆ ਅਜ਼ਮਾਇਸ਼ ਦੇ ਵਿੱਚ ਆਇਆ। ਇਹ ਤੇਰਾ ਪਿਆਰ ਕੀ ਏ, ਇਹ ਤੇਰਾ ਪਿਆਰ ਕੀ ਏ, ਇਹ ਤੇਰਾ ਪਿਆਰ ਕੀ ਏ, ਮੈਨੂੰ ਦੱਸ ਤੇ ਸਹੀ ਇਹ ਤੇਰਾ ਪਿਆਰ ਕੀ ਏ,
ਮੈਨੂੰ ਦੱਸ ਦੇ ਸਹੀ ਏ ਤੇਰਾ ਪਿਆਰ ਕੀ ਏ, ਮੈਨੂੰ ਦੱਸ ਦੇ ਸਹੀ ਏ ਤੇਰਾ ਪਿਆਰ ਕੀ ਏ, ਮੈਨੂੰ ਦੱਸ ਦੇ ਸਹੀ ਏ ਤੇਰਾ ਪਿਆਰ ਕੀ ਏ, ਮੈਨੂੰ ਦੱਸ ਦੇ ਸਹੀ ਏ ਤੇਰਾ ਪਿਆਰ ਕੀ ਏ, ਮੈਨੂੰ ਦੱਸ ਦੇ ਸਹੀ ਏ ਤੇਰਾ ਪਿਆਰ ਕੀ ਏ, ਸਹੀ ਏ ਤੇਰਾ ਪਿਆਰ ਕੀ ਏ, ਮੈਨੂੰ ਦੱਸ ਦੇ ਸਹੀ ਏ ਤੇਰਾ ਪਿਆਰ ਕੀ ਏ।
ਸਹੀ ਵੇ ਤੇਰਾ ਪਿਆਰ ਕੀ ਏ, ਮੈਨੂੰ ਦੱਸ ਦੇ ਸਹੀ ਵੇ ਤੇਰਾ ਪਿਆਰ ਕੀ ਏ।
ਇਹ ਤੇਰਾ ਪਿਆਰ ਕੀ ਏ,
ਇਹ ਤੇਰਾ ਪਿਆਰ ਕੀ ਏ, ਇਹ ਤੇਰਾ ਪਿਆਰ ਕੀ ਏ।
ਸੱਜਣਾ ਵੇ ਸੱਜਣਾ, ਵੇ ਸੱਜਣਾ, ਵੇ ਸੱਜਣਾ, ਇਹ ਤੇਰਾ ਪਿਆਰ ਕੀ ਏ,
ਮੈਨੂੰ ਦੱਸ ਦੇ ਸਹੀ ਵੇ ਤੇਰਾ ਪਿਆਰ ਕੀ ਏ, ਮੈਨੂੰ ਦੱਸ ਦੇ ਸਹੀ ਵੇ ਤੇਰਾ ਪਿਆਰ ਕੀ ਏ।
ਸੱਜਣਾ, ਇਹ ਤੇਰਾ
ਪਿਆਰ ਕੀ ਏ, ਸੱਜਣਾ ਵੇ ਤੇਰਾ ਪਿਆਰ ਕੀ ਏ, ਸੱਜਣਾ ਵੇ ਤੇਰਾ ਪਿਆਰ ਕੀ ਏ।
ਹੱਥ ਵਿੱਚ ਲੋਟਾ, ਹੱਥ ਵਿੱਚ ਲੋਟਾ ਤੇ ਗਲ ਵਿੱਚ ਤਸਬੀਹ, ਜਿਵੇਂ ਹੱਥ 'ਚ ਬਾਈਬਲ ਹੋਵੇ ਤੇ ਚਿੱਟਾ ਲਿਬਾਸ ਪਾਇਆ ਹੋਵੇ। ਹੱਥ ਵਿੱਚ ਲੋਟਾ ਤੇ ਗਲ ਵਿੱਚ ਤਸਬੀਹ, ਤੂੰ ਫਿਰਨਾ ਚੁੱਪ ਚਪੀਤਾ,
ਚੁੱਪ ਚਪੀਤਾ, ਤੂੰ ਫਿਰਨਾ ਚੁੱਪ ਚਪੀਤਾ।
ਸੱਚੇ ਦਿਲ ਨਾਲ ਬੰਦਿਆ ਰੱਬ ਨੂੰ,
ਸੱਚੇ ਦਿਲ ਨਾਲ ਬੰਦਿਆ ਰੱਬ ਨੂੰ
ਕਦੇ ਵੀ ਯਾਦ ਨਾ ਕੀਤਾ।